ਹਾਂਜੀ, ਆਹ ਵੀਡੀਓ ਦੇਖ ਰਹੇ ਜੀ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮੇਰੀਆਂ ਮਾਤਾਵਾਂ ਨੂੰ, ਸਾਰਿਆਂ ਨੂੰ ਜੀ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਬਜਰੰਗੀ ਮੇਰਾ ਨਾਮ ਹੈ ਜੀ ਔਰ ਬਿੱਲੇ ਦਾ ਮੈਂ ਰੂਮਮੇਟ ਹਾਂ। ਕਾਫੀ ਪੁਰਾਣੀ ਸਾਡੀ ਯਾਰੀ ਦੋਸਤੀ ਚੱਲਦੀ ਆ ਰਹੀ ਹੈ ਜੀ ਬਾਰਾਂ ਤੇਰਾਂ ਸਾਲ ਤੋਂ। ਔਰ ਉਹ ਪੀਜ਼ੇ ਦੀ ਸ਼ਾਪ ਤੇ ਆਏ ਸੀਗੇ ਤੇ ਅੰਦਰ ਪੀਜ਼ਾ ਚੱਕਣ ਗਿਆ ਹੋਇਆ ਤੇ ਉਹਦੇ ਤੋਂ ਚੋਰੀ ਵੀਡੀਓ ਬਣਾ ਕੇ ਤੇ ਚੋਰੀ ਹੀ ਉਹਦੇ ਪੇਜ ਤੇ ਪਾ ਦੇਣੀ ਹੈ ਜੀ। ਮੇਰਾ ਮੇਨ ਮਕਸਦ ਅੱਜ ਦਾ ਵੀਡੀਓ ਬਣਾਉਣ ਦਾ ਅੱਜ ਦਾ ਰਹੇਗਾ ਜੀ ਕਿ ਮੇਰੇ ਨਾਲ ਉਹਨੇ ਥੋੜ੍ਹੀ ਜਿਹੀ ਗੱਲ ਆਪਣੇ ਦਿਲ ਦੀ ਸਾਂਝੀ ਕੀਤੀ ਸੀ ਕਿ ਸਬਸਕ੍ਰਾਈਬਰਸ, ਲਾਈਕਸ ਔਰ ਕਮੈਂਟਸ ਨਹੀਂ ਆ ਰਹੇ। ਹੁਣ ਤੁਸੀਂ ਖੁਦ ਦੇਖੋ ਜੀ ਕਿ ਬਿੱਲਾ ਇੰਨਾ ਪੜ੍ਹਿਆ ਲਿਖਿਆ ਔਰ ਸੂਝਵਾਨ ਇਨਸਾਨ ਹੈ ਜੀ, ਕਿਤਾਬਾਂ ਪੜ੍ਹਨ ਦਾ ਇੰਨਾ ਉਹਨੂੰ ਸ਼ੌਂਕ ਹੈ ਕਿ ਰੋਜ਼ ਲਗਭਗ ਡੇਢ ਦੋ ਘੰਟੇ ਰੋਜ਼ ਕਿਤਾਬਾਂ ਨੂੰ ਦਿੰਦਾ ਜੀ, ਇੰਨਾ ਉਹਨੂੰ ਪਿਆਰ ਹੈ ਕਿਤਾਬਾਂ ਦੇ ਨਾਲ। ਸਾਰੀਆਂ ਉਹਦੀਆਂ ਵੀਡੀਓਜ਼ ਚੈੱਕ ਕਰ ਲਓ ਜੀ, ਜ਼ਿੰਦਗੀ ਦੇ ਵਿੱਚ ਸੇਧ ਦੇਣ ਵਾਲੀਆਂ ਔਰ ਕੰਮ ਆਉਣ ਵਾਲੀਆਂ ਗੱਲਾਂ ਹੀ ਵੀਡੀਓਜ਼ ਦੇ ਵਿੱਚ ਉਹ ਕਰਦਾ ਆ ਜੀ। ਤਰੱਕੀ ਪਰਮਾਤਮਾ ਨੇ ਬਖਸ਼ਣੀ ਹੁੰਦੀ ਹੈ ਜੀ, ਤੁਹਾਨੂੰ ਪਰਮਾਤਮਾ ਬਹੁਤ ਤਰੱਕੀ ਦੇਵੇ, ਪਰ ਉਹਦੇ ਜੋ ਹੈਲਪਫੁਲ ਹਿੰਟਸ ਹੁੰਦੇ ਆ, ਤੁਹਾਡੀ ਪਰਸਨੈਲਿਟੀ ਦੇ ਵਿੱਚ ਨਿਖਾਰ ਲਿਆਉਣ ਵਾਲੇ ਚੰਗੀਆਂ ਗੱਲਾਂ ਕਰਦਾ। ਉਹਦੀ ਕੋਈ ਵੀਡੀਓ ਚੈੱਕ ਕਰ ਲਓ ਕਿ ਹਰ ਇੱਕ ਦੇ ਵਿੱਚ ਵਧੀਆ ਗੱਲ ਕੀਤੀ ਹੁੰਦੀ ਹੈ, ਚੰਗੀਆਂ ਗੱਲਾਂ ਕਰਦਾ ਔਰ ਪੜ੍ਹਿਆ ਲਿਖਿਆ ਬੰਦਾ ਆ। ਸੋ ਬਜਰੰਗੀ ਵੱਲੋਂ, ਜਾਣੀ ਕਿ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਇੱਕ ਬੇਨਤੀ ਹੈ ਜੀ, ਸੂਝਵਾਨ ਬਣੋ, ਬੀਬੇ ਬਣੋ, ਪਲੀਜ਼ ਉਹਦੇ ਪੇਜ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰੋ ਜੀ। ਹੁਣ ਇੱਥੋਂ ਪੀਜ਼ਾ ਚੱਕ ਕੇ ਆਪਾਂ ਦੋ ਤਿੰਨ ਕੰਮ ਹੋਰ ਕਰਨ ਜਾਣਾ ਤਾਂ ਕਿ ਉਹ ਚਾਰ ਪੰਜ ਘੰਟੇ ਬਾਅਦ ਜੇਕਰ ਆਪਣਾ ਪੇਜ ਚੈੱਕ ਕਰੇ ਤੇ ਉਹਨੂੰ ਪਤਾ ਲੱਗੇ ਕਿ ਬਜਰੰਗੀ ਨੇ ਉਹਦੇ ਬਿਹਾਫ ਤੇ ਕੋਈ ਵੀਡੀਓ ਪਾਈ ਹੈ। ਤੇ ਤੁਸੀਂ ਸਾਰੇ ਸੁਣਨ ਵਾਲੇ ਰੱਬ ਵਰਗੇ ਸਰੋਤਿਆਂ ਨੇ ਮੇਰੀ ਗੱਲ ਮੰਨੀ ਹੈ ਜੀ, ਔਰ ਆਪਾਂ ਸੂਝਵਾਨ ਬੰਦੇ ਦਾ ਸਾਥ ਦੇਣਾ ਹੈ। ਬੰਦਾ ਚੰਗਾ ਪੜ੍ਹਿਆ ਲਿਖਿਆ ਹੈ ਜੀ। ਧੰਨਵਾਦ ਹੈ ਜੀ।